ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਕਰ ਰਹੇ ਹਾਂ ਜੀ ਵੀਡੀਓ ਸ਼ੂਟ ਜਾਕਟ ਦੀ, ਤੁਹਾਨੂੰ ਦਿਖਾ ਰਹੇ ਹਾਂ ਨਿਊ ਕਲਰ, ਬਹੁਤ ਸੋਹਣਾ ਕਲਰ ਹੈ ਜੀ ਪਸ਼ਮ ਦਾ। ਆਪਾਂ ਬਣਾਉਣੀ ਹੈ ਜੀ ਜਾਕਟ। ਆਪਣੇ ਕੋਲੋਂ ਆਏ ਹੈ ਜੀ ਚਾਰ ਜਾਕਟਾਂ ਦੇ ਆਰਡਰ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ, ਕਲਰ ਕਿੱਡਾ ਸੋਹਣਾ ਹੈ ਪਸ਼ਮ ਦਾ, ਬਹੁਤ ਸੋਹਣੇ ਮਲਟੀ ਜਿਹਾ ਕਲਰ ਹੈ ਬਈ। ਇਹਦੇ ਨਾਲ ਦੀ ਆਪਾਂ ਦੋ ਜਾਕਟਾਂ ਰੈਡੀ ਕਰਕੇ ਦੇਣੀ ਹੈ। ਤੇ ਆਪਾਂ ਪਾ ਰਹੇ ਹਾਂ ਜੀ ਜਾਕਟ ਦੇ ਕੁੰਡੇ। ਇਹ ਬੁਣਨੀ ਹੈ ਜੀ ਆਪਾਂ ਗਰਲ ਦੀ ਜਾਕਟ ਆ, ਪਤਲੀ ਜੀ ਆ ਕੁੜੀ। ਆਪਾਂ ਲਾ ਲਾਂਗੇ 48 ਕੁ ਜੋਟੇ ਲਾ ਲਾਂਗੇ। ਆਪਾਂ ਲਾਵਾਂਗੇ ਜੀ ਇਹਦੇ 48 ਜੋਟੇ ਪਿਛਲੇ ਬੈਕ ਸਾਈਡ ਦੇ, ਤੇ ਅਗਲੇ ਲਾਵਾਂਗੇ ਜੀ ਆਪਾਂ 30 ਜੋਟੇ, ਕਿਉਂਕਿ 30 ਜੋਟਿਆਂ ਤੋਂ ਘੱਟ ਤਾਂ ਫਿਰ ਲੋਟ ਨਹੀਂ ਆਉਣੀ। ਬਹੁਤ ਸੋਹਣਾ ਕਲਰ ਹੈ ਬਈ। ਇਹਦੇ ਨਾਲ ਦੀ ਹੀ ਦੂਜੀ ਬੁਣਨੀ, ਮਲਟੀ ਕਲਰ ਹੀ ਉਹ ਬਣਾਉਣੀ ਆ। ਉਹ ਦੀਦੀ ਥੋੜ੍ਹੇ ਜਿਹੇ ਪੂਰੇ ਭਾਰੀ ਨੇ, ਲੰਬੇ ਨੇ, ਭਾਰੇ ਨੇ ਪੂਰੇ, ਉਹ ਆਪਾਂ ਉਹਨਾਂ ਦੀ ਬਣਾ ਕੇ ਦੇਣੀ। ਆਪਣੇ ਕੋਲੇ ਆਏ ਜੀ ਚਾਰ ਜਾਕਟਾਂ ਦੇ ਆਰਡਰ। ਇੱਕ ਤਾਂ ਆਪਾਂ ਬਣਾ ਕੇ ਰੈਡੀ ਕਰਤੀ ਚਾਰਾਂ ਦੇ ਵਿੱਚੋਂ, ਦੂਜੀ ਆ ਮੈਂ ਲਾ ਰਹੀ ਹਾਂ। ਇਹ ਗੁੜੀਆ ਦਾ ਵਿਆਹ ਹੈ ਬਈ, ਤਾਂ ਕਰਕੇ ਨਾ ਆਪਾਂ ਤੇ ਇੱਕ ਇਹਨਾਂ ਦਾ ਬਣਾਉਣਾ ਜੀ ਬਲੌਜ। ਉਹ ਕਹਿੰਦੇ ਸੀ ਉਹ ਤੁਸੀਂ ਕਲਰ ਆਪਦੇ ਪਸੰਦ ਦਾ ਬਣਾ ਦਿਓ, ਜਿਹੜਾ ਆਪਾਂ ਬਲੌਜ ਬਣਾ ਕੇ ਦੇਣਾ ਉਹਨਾਂ ਦਾ, ਉਹ ਆਪਾਂ ਆਪਦੇ ਪਸੰਦ ਦਾ ਹੀ ਕਲਰ ਤੇ ਪਸੰਦ ਦਾ ਹੀ ਡਿਜ਼ਾਈਨ ਬਣਾਉਣਾ। ਟਾਈਮ 'ਚੋਂ ਟਾਈਮ ਕੱਢ ਕੇ ਬਈ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਰਹੀ ਹਾਂ, ਕਿਉਂਕਿ ਟਾਈਮ ਬਿਲਕੁਲ ਵੀ ਨਹੀਂ ਲੱਗਦਾ। ਕੋਟੀਆਂ ਸਵੈਟਰਾਂ ਮੇਰੇ ਕੋਲ ਤਿਆਰ ਵੀ ਹੋਈਆਂ ਪਈਆਂ, ਬਸ ਉਹਨਾਂ ਦੀ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗੇ। ਮੈਂ ਕੁੰਡੇ ਪਾਉਂਦੀ ਸੀ, ਮੈਂ ਕਿਹਾ ਚਲੋ ਆਪਾਂ ਨਾਲੇ ਵੀਡੀਓ ਸ਼ੂਟ ਕਰ ਦਿੰਦੇ ਹਾਂ, ਨਾਲੇ ਆਪਾਂ ਆਪਦੀ ਜਾਕਟ ਪਰੁੰਨ ਲੈਂਦੇ ਹਾਂ। ਇਹ ਬਈ ਮੈਂ ਤਾਂ ਪਰੁੰਨ ਰਹੀ, ਵੈਸੇ ਤਾਂ ਮੇਰੀ ਦੂਜੀ ਜਾਕਟ ਪਈ ਹੈ, ਸੌਰੀ ਕੋਟੀ ਪਈ ਹੈ, ਥੋੜ੍ਹੀ ਜਿਹੀ ਬਾਂਹ ਰਹਿ ਗਈ ਉਹਦੀ ਬਣਾਉਣ ਵਾਲੀ ਬਸ। ਇਹ ਥੋੜ੍ਹਾ ਜਿਹਾ ਪਰੁੰਨ ਕੇ ਉਹਨਾਂ ਨੂੰ ਡਿਜ਼ਾਈਨ ਦਿਖਾਉਣਾ, ਉਹਨਾਂ ਨੂੰ ਆਪਾਂ ਡਿਜ਼ਾਈਨ ਦੀ ਫੋਟੋ ਭੇਜਣੀ ਹੈ, ਤਾਂ ਕਰਕੇ ਹੀ ਮੈਂ ਇਹ ਲਾ ਰਹੀ ਹਾਂ। ਵੈਸੇ ਤਾਂ ਮੈਂ ਇਹ ਕੱਲ੍ਹ ਲੱਗੀ ਸੀ ਕੁੰਡੇ ਪਾਉਣ, ਫਿਰ ਕੱਲ੍ਹ ਮੈਂ ਆਖਿਆ ਚੱਲ ਮੈਂ ਕੱਲ੍ਹ ਨੂੰ ਹੀ ਪਾਉਂਗੀ, ਨਾਲੇ ਆਪਾਂ ਵੀਡੀਓ ਬਣਾ ਲਾਂਗੇ ਅਤੇ ਨਾਲੇ ਜੀ ਆਪਾਂ ਪਾ ਦਾਂਗੇ ਕੁੰਡੇ, ਕਿਉਂਕਿ ਵੀ ਸਪੈਸ਼ਲ ਤਾਂ ਦੇਖੋ ਮੇਰਾ ਨਹੀਂ ਟਾਈਮ ਲੱਗਦਾ, ਜਿੱਥੇ ਕੰਮ ਪਏ ਆ ਮੇਰੇ ਉੱਥੇ ਹੀ ਪਏ ਰਹਿੰਦੇ ਆ, ਕਿਉਂਕਿ ਸਾਰਾ ਦਿਨ ਲਾਈਵ ਦੇ ਚੱਕਰਾਂ 'ਚ ਹੀ ਫਿਰਦੇ ਰਹਿੰਦੇ ਆ ਜੀ ਆਪਾਂ।
ਲਓ ਜੀ, ਆਪਣੇ ਹੋ ਗਏ ਇਹ ਕੁੰਡੇ ਜੀ ਪੂਰੇ। ਇੱਕ ਆਪਾਂ ਜੋਟਾ ਹੋਰ ਪਾ ਦਈਏ। ਜਿਹੜੀ ਵੀ ਨਾਲ ਦੀ ਨਾਲ ਕਟਾਵਾਂ ਵਾਲੀ ਫੱਟੀ ਬਣਾਉਣੀ ਹੈ ਨਾ, ਉਹਦੇ ਤੇ ਪੱਛਮ ਵੱਧ ਲੱਗਦੀ ਹੈ। ਜਿਹੜੀ ਅਸੀਂ ਇਹਨਾਂ ਦੇ ਵਿੱਚੋਂ ਇੱਕ ਜਾਕਟ ਰੈਡੀ ਕਰਤੀ ਨਾ, ਹੋਰ ਹੀ ਕਲਰ ਹੈ ਸੋਹਣਾ ਜਾਂ ਨਾ ਹੀ ਉਹ ਗਾਲਜੀ ਨਾ ਨਾਭੀ, ਬੜਾ ਸੋਹਣਾ ਕਲਰ ਹੈ। ਮੈਂ ਤੁਹਾਨੂੰ ਦਿਖਾਇਆ ਵੀ ਸੀ ਉਹ ਪਸ਼ਮ ਦਾ ਕਲਰ ਹੈ। ਉਹ ਪੰਜ ਗੋਲੇ ਸੀ ਆਪਣੇ ਕੋਲੇ ਬਾਈ, ਤੇ ਉਹਦੀ ਬਣਾਤੀ ਆਪਾਂ ਕਟਾਵਾਂ ਵਾਲੀ ਫੱਟੀ ਤੇ ਮੋਢੇ ਵੀ ਕਟਾਵਾਂ ਵਾਲੇ, ਤੇ ਆਪਣੀ ਪੱਛਮ ਘਟ ਗਈ। ਤੇ ਦੇਖੋ ਹੁਣ ਨਾਲ ਦੀ ਮਿਲੇ ਕਿ ਕਿਵੇਂ ਕਰਨਾ ਪੈਣਾ, ਕਿਤੇ ਉਹ ਨਾ ਹੋਵੇ ਉਹਦੇ ਵਿੱਚੋਂ ਹੀ ਪੱਛਮ ਕੱਢਣੀ ਪਵੇ, ਕੋਈ ਜੁਗਾੜ ਲਾਉਣਾ ਪੈ ਜੇ ਜੇਬਾਂ ਜੂਬਾਂ ਦਾ। ਤਾਂ ਕਰਕੇ ਵੀ ਕਟਾਵਾਂ ਵਾਲੀ ਜੇ ਕਿਸੇ ਮੇਰੀ ਭੈਣ ਨੇ ਬਣਾਉਣੀ ਵੀ ਹੋਵੇ ਨਾ, ਕਟਾਵਾਂ ਵਾਲੀ ਫੱਟੀ ਵਿੱਚੋਂ ਹੀ ਕੱਢਣੀ ਹੋਵੇ ਨਾਲ ਦੀ ਨਾਲ, ਇੱਕ ਤਾਂ ਦੇਖੋ ਆਪਾਂ ਅੱਡ ਬਣਾ ਕੇ ਲਾਉਣੇ, ਇੱਕ ਜੇ ਵਿੱਚੋਂ ਹੀ ਕੱਢਣੀ ਹੋਵੇ ਕਟਾਵਾਂ ਵਾਲੀ ਫੱਟੀ ਤਾਂ ਉਹਤੇ ਪੱਛਮ ਬਈ ਵੱਧ ਲੱਗਦੀ ਹੈ, ਉਹ 'ਤੇ ਪੱਛਮ ਜੀ ਵੱਧ ਲੱਗਦੀ ਹੈ। ਇਹ ਆਪਾਂ ਬਣਾਵਾਂਗੇ ਜੀ ਕਟਾਵਾਂ ਵਾਲਾ ਹੀ ਬਾਰਡਰ ਬਣਾਉਣਾ ਇਹ। ਹੋਰ ਦੱਸਿਓ ਜੀ ਮੇਰੀ ਕਿਸੇ ਭੈਣ ਨੂੰ ਕੋਟੀ ਸਵੈਟਰ ਜਾਕਟ ਦੀ। ਵੈਸੇ ਤਾਂ ਮੈਨੂੰ ਬਹੁਤ ਫੋਨ ਆਉਂਦੇ ਆ ਕੋਟੀਆਂ ਸਵੈਟਰਾਂ ਪਿੱਛੇ, ਬਹੁਤ ਹੀ ਜ਼ਿਆਦਾ ਫੋਨ ਆਉਂਦੇ ਨੇ। ਤੇ ਆਪਾਂ ਵੀ ਪਾਰਸਲ ਵੀ ਰੈਡੀ ਕਰ ਰਹੇ ਹਾਂ, ਬਸ ਦੋ ਥਾਂ ਆਪਾਂ ਪਾਰਸਲ ਭੇਜਣੇ ਆ, ਕਿਉਂਕਿ ਵੀ ਜੇ ਤਾਂ ਇਕੱਲੇ ਹੁਣ ਸੂਟ ਭੇਜਣੇ ਹੋਣ ਤਾਂ ਜਰਕ ਦੇ ਨੇ ਮੈਂ ਭੇਜਦੇ ਆ, ਕੋਟੀਆਂ ਸਵੈਟਰਾਂ ਨਾਲ ਭੇਜਣੀਆਂ ਪੈਂਦੀਆਂ ਫਿਰ ਜਦੋਂ ਉਹਨਾਂ ਦੇ ਆਰਡਰ ਹੋਣ ਹੈ ਨਾ, ਫਿਰ ਤਾਂ ਕਰਕੇ ਟਾਈਮ ਲੱਗ ਜਾਂਦਾ। ਬਸ ਤਿਆਰ ਆ ਉਹਨਾਂ ਦਾ ਸਮਾਨ, ਮੈਂ ਹੀ ਕਾਲ ਕਰ ਛੱਡੀ ਭੇਜਣ ਦੀ। ਅਤੇ ਜਿੱਦੇ ਜੀ ਆਪਾਂ ਪਾਰਸਲ ਰੈਡੀ ਕਰਿਆ, ਮੈਂ ਤੁਹਾਨੂੰ ਜ਼ਰੂਰ ਵੀਡੀਓ ਪਾ ਕੇ ਭੇਜੂੰਗੀ ਅਤੇ ਜ਼ਰੂਰ ਮੇਰੇ ਭੈਣ ਭਰਾਵਾਂ ਨੇ ਦੇਖਣੀ, ਸ਼ੇਅਰ ਕਰਨੀ, ਅੱਗੇ ਲਾਈਕ ਕਰਨੇ ਜੀ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨੇ ਪਲੀਜ਼। ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ, ਪਲੀਜ਼ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਗੇ ਤਾਂ ਜੀ ਮੈਂ ਹਰ ਰੋਜ਼ ਵੀਡੀਓ ਪਾਉਂਦੀ ਸੀ, ਹੁਣ ਮੇਰੀਆਂ ਭੈਣਾਂ ਬੜੀਆਂ ਵੇਟ ਕਰਦੀਆਂ ਵੀ ਦੀਦੀ ਤੁਹਾਡੀ ਵੀਡੀਓ ਨਹੀਂ ਆਉਂਦੀ, ਬਸ ਕਾਲ ਕਰ ਜਾਂਦੀ ਹਾਂ ਬਈ ਵੀਡੀਓ ਪਾਉਣ ਦੀ।
ਅੱਜ ਮੈਂ ਜਾ ਰਹੀ ਸੀ ਕਿਤੇ, ਤਾਂ ਮੈਂ ਆਖਿਆ ਚਲੋ ਮੈਂ ਦਵਾ ਦਵ ਨਾਲੇ ਕੁੰਡੇ ਪਾ ਦਾਂ, ਫਿਰ ਮੈਂ ਇਹਨੂੰ ਨਾਲ ਲੈ ਜਾਊਂਗੀ। ਕੁਛ ਉੱਥੇ ਟਾਈਮ ਲੱਗਿਆ ਤਾਂ ਬੁਣ ਲਾਂਗੇ ਆਪਾਂ। ਮੈਂ ਕਿਹਾ ਐਡੀ ਕੋਟੀ ਬਾਂਹ ਮੈਂ ਕਿੱਥੇ ਚੱਕੂੰਗੀ, ਚੱਲ ਨਾ ਅਸੀਂ ਤਾਂ ਉੱਥੇ ਬਾਰਡਰ ਹੀ ਬੁਣ ਲਿਆਵਾਂਗੇ। ਇਹ ਲਾ ਲਏ ਜੀ ਆਪਾਂ 30 ਜੋਟੇ, ਅਗਲੀ ਸਾਈਡ ਦੇ 30 ਜੋਟੇ ਲਾਏ ਆ ਇਹ ਆਪਾਂ ਅਗਲੀ ਸਾਈਡ ਦੇ। ਤੇ ਪਿਛਲੀ ਦੇ ਮੈਂ 50 ਤੋਂ ਘੱਟ ਲਾਉਂਗੀ, 58, ਸੌਰੀ 48 ਲਾਵਾਂ ਭਾਵੇਂ 47 ਲਾਵਾਂ, ਕਿਉਂਕਿ ਕੁੜੀ ਪਤਲੀ ਆ। ਤੇ ਫਿਰ ਇਹ ਤੋਂ ਘੱਟ ਜੋਟੇ 26 27 ਜੋਟੇ ਵੀ ਨਹੀਂ ਇਹ ਲੋਟ ਆਉਣੇ, ਕਿਉਂਕਿ ਫਿਰ ਬਾਹਲਾ ਪਤਲਾ ਜਿਹਾ ਬਣ ਜਾਂਦਾ ਅਗਲਾ ਪਾਸਾ, ਤਾਂ ਕਰਕੇ ਇਹ ਅਗਲੇ ਜੋਟੇ ਮੈਂ 30 ਲਾਉਂਗੀ, ਠੀਕ ਹੈ। ਤੇ ਕਲਰ ਦੇਖੋ ਤੁਸੀਂ ਕਿੱਡਾ ਸੋਹਣਾ ਕਲਰ ਹੈ ਜੀ ਪੱਛਮ ਦਾ, ਬਹੁਤ ਸੋਹਣਾ ਕਲਰ ਹੈ। ਇਹ ਪੱਛਮ ਉਹ ਆਪ ਹੀ ਦੇ ਕੇ ਗਏ ਹੈ। ਇੱਕ ਜਾਕਟ ਦੀ ਉਹ ਆਪ ਦੇ ਗਏ, ਦੂਜੀ ਉਹ ਜਾਕਟ ਤੇ ਬਲਾਊਜ਼ ਦੀ ਆਪਾਂ ਆਪ ਮੰਗਵਾਉਣੀ ਹੈ। ਉਹ ਕਹਿੰਦੇ ਤੁਸੀਂ ਆਪ ਲਿਆਇਓ ਦੂਜੀ ਪੱਛਮ, ਕਿਉਂਕਿ ਬਈ ਹੁਣ ਵਿਆਹ ਚੱਲ ਪਏ, ਬਸ ਵਿਆਹਾਂ ਦੀਆਂ ਤਿਆਰੀਆਂ ਚੱਲ ਪਈਆਂ, ਕੋਟੀਆਂ ਸਵੈਟਰਾਂ ਦੀਆਂ। ਅੱਗੇ ਕੱਲ੍ਹ ਮੈਂ ਲਾਈਵ ਦੇ ਵਿੱਚ ਬੈਠੀ ਸੀ, ਇੱਕ ਵੀਰੇ ਨੇ ਕਮੈਂਟ ਕੀਤਾ, ਕਹਿੰਦਾ, ਇਹ ਦੀਦੀ ਨੇ ਕਮੈਂਟ ਕੀਤਾ, ਕਹਿੰਦੀ ਦੀਦੀ ਤੁਸੀਂ ਤਾਂ ਸਰਦੀ ਆਈ ਨਹੀਂ, ਪਹਿਲਾਂ ਹੀ ਸਿਲਾਈਆਂ ਚੱਕ ਲਈਆਂ। ਮੈਂ ਕਿਹਾ ਬਈ ਮੇਰਾ ਤਾਂ ਕੰਮ ਹੀ ਹੈ, ਗਰਮੀ ਦੇ ਵਿੱਚ ਵੀ ਮੈਂ ਤਾਂ ਇਹੀ ਕੰਮ ਕਰਦੀ ਰਹਿੰਦੀ ਹਾਂ, ਕਿਉਂਕਿ ਬਈ ਆਪਾਂ ਇਹੀ ਕਮਾਉਣਾ ਤੇ ਇਹੀ ਖਾਣਾ ਹੈ ਨਾ, ਬਿਜਨਸ ਹੀ ਹੈ ਜੀ ਮੇਰਾ ਇਹ ਸਿਲਾਈਆਂ ਦਾ ਕੰਮ ਕਰਨਾ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਪਲੀਜ਼ ਨਾ ਭੁੱਲਣਾ। ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਪਲੀਜ਼ ਮੇਰੇ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਠੀਕ ਹੈ ਜੀ, ਹੁਣ ਆਪਾਂ ਤੁਸੀਂ ਦੱਸਿਓ ਮੈਨੂੰ ਕਮੈਂਟ ਕਰਕੇ ਕਲਰ ਕਿਵੇਂ ਦਾ ਲੱਗਿਆ। ਆਪਾਂ ਕਰਦੇ ਹਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।